ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਆਪਦੇ ਚਰਨਾਂ ਨਾਲ ਜੋੜ ਕੇ ਰੱਖਿਓ, ਬਾਕੀ ਦੇ ਦੁੱਖ ਸੁੱਖ ਦੁਨੀਆ ਦੇ ਨਾਲ ਹੀ ਨੇ।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰਦੇ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਬੂ ਇੱਕ ਨੇ ਤਾਂ ਮੈਨੂੰ ਐਂ comment ਕਰਿਆ, ਕਹਿੰਦਾ ਤੂੰ ਆਂਟੀ ਲੱਗਦੀ ਆ। ਦੱਸੋ ਮੈਨੂੰ ਤੁਸੀਂ ਇਹੋ ਜਿਹੇ ਕਿੱਥੋਂ ਚੱਕ ਚੱਕ ਕੇ ਲਿਆਉਂਦੇ ਹੋ, comment ਕਰਦੇ ਹੋ ਤੁਸੀਂ ਮੈਨੂੰ ਇਹੋ ਜਿਹੇ। ਮੈਂ ਤੁਹਾਨੂੰ ਪਹਿਲਾਂ ਹੀ ਆਂਟੀ ਲੱਗਦੀ ਤੁਹਾਨੂੰ? ਮੈਂ ਇਹ ਪੱਚੀ ਛੱਬੀ ਸਾਲਾਂ ਦੀ ਮੇਰੀ ਉਮਰ ਆ। ਤੁਸੀਂ ਮੇਰਾ ਨਵਾਂ ਨਵਾਂ ਵਿਆਹ ਹੋਇਆ, ਤੁਸੀਂ ਮੈਨੂੰ ਪਹਿਲੀ ਬੁੜੀ ਕਰੀ ਜਾਂਦੇ ਹੋ। ਪੈਨਸ਼ਨ ਬਣਾਉਣ ਵਾਲੀ ਕਰਤੀ ਤੁਸੀਂ ਮੇਰੀ ਪਹਿਲੀ ਬੁੜੀ ਕਹਿ ਕੇ ਮੈਨੂੰ। ਤੁਸੀਂ ਕਦੇ ਕਹਿੰਦੇ ਤੇਰੀਆਂ ਅੱਖਾਂ ਮੋਟੀਆਂ ਨੇ, ਕਦੇ ਕਹਿੰਦੇ ਤੇਰਾ ਨੱਕ ਮਿੱਡਾ ਗਾ। ਪਹਿਲੀ ਮੈਨੂੰ ਬੁੜੀ ਕਰੀ ਜਾਂਦੇ ਹੋ ਤੁਸੀਂ। ਕਮੈਂਟਾਂ 'ਚ ਦੱਸੋ ਬਈ ਮੈਂ ਤੁਹਾਨੂੰ ਆਂਟੀ ਲੱਗਦੀ ਹਾਂ? ਆਂਟੀ ਲੱਗਦੀ ਹਾਂ? ਮੈਂ ਤਾਂ ਵਧੀਆ ਪਈ ਹਾਂ।
ਨਾ ਨਾ ਜੀ, ਤੁਸੀਂ ਤਾਂ ਬਾਹਲੇ ਸੋਹਣੇ ਹੋ, ਉਹ ਤਾਂ ਸੜਦੇ ਨੇ ਤੁਹਾਡੇ ਤੋਂ।
ਨਹੀਂ, ਮੈਂ ਨਹੀਂ ਮੰਨਦਾ।
ਤੇ ਲੈ ਹੋਰ ਦੱਸ ਕਮਲੇ ਜਿਹਾ, ਤੂੰ ਕਿਉਂ ਨਹੀਂ ਮੰਨਦਾ ਹੈਗਾ? ਤੇ ਐਡੀ ਤਾਂ ਸੋਹਣੀ ਆ ਵਿਚਾਰੀ, ਐਡੀ ਸੋਹਣੀ ਸਿਹਤ ਆ ਉਹਦੀ। ਵਾਕਈ ਸਹੀ ਗੱਲ ਆ, ਤੁਸੀਂ ਤਾਂ ਨੂਰ ਦੀ ਮੰਮੀ ਤੋਂ ਵੀ ਛੋਟੇ ਹੋ, ਚੌਵੀ ਕੁ ਸਾਲ ਦੀ ਹੋ, ਮੈਨੂੰ ਲੱਗਦਾ ਤੁਸੀਂ ਤਾਂ ਸੋਲਾਂ ਕੁ ਸਾਲ ਦੇ ਹੀ ਹੋ। ਮੈਨੂੰ ਐ ਲੱਗਦਾ ਜਿਵੇਂ ਤੁਹਾਡਾ ਬਾਲ ਵਿਵਾਹ ਹੋ ਗਿਆ ਹੁੰਦਾ। ਵੈਸੇ ਇੱਕ ਗੱਲ ਆ, ਆਏਂ ਨਾ ਲੋਕਾਂ ਨੂੰ ਸੜਨਾ ਨਹੀਂ ਚਾਹੀਦਾ। ਚਲੋ ਕੋਈ ਗੱਲ ਨਹੀਂ, ਤੁਸੀਂ ਆਪਦੀ ਬੇਸ਼ਰਮੀ ਧਾਰੀ ਰੱਖੋ, ਤੁਸੀਂ ਐਂ ਚੱਲਦੇ ਰਹੋ। ਲੋਕਾਂ ਦਾ ਕੀ ਹੈ, ਲੋਕ ਤਾਂ ਕਮਲੇ ਨੇ, ਆਪੇ ਭੌਂਕ ਕੇ ਹਟ ਜਾਣਗੇ। ਸੀਰੀਅਸਲੀ ਯਾਰ, ਮੈਨੂੰ ਐ ਲੱਗਦਾ ਵੀ ਇਹ ਵੀ ਨੂਰ ਦੀ ਮੰਮੀ ਨੂੰ ਫੇਲ ਕਰ ਦੇਣਗੇ ਜੇ ਐਂ ਚੱਲਦੇ ਰਹੇ ਤਾਂ। ਐਡੇ ਬੇਸ਼ਰਮ ਲੋਕ ਵੀ ਹੋ ਸਕਦੇ ਹੈਗੇ। ਹਾਲੇ ਤਾਂ ਹੋਰ ਪੰਜਾਹ ਸਾਲ ਤੱਕ ਨਾ ਤੁਸੀਂ ਪੱਚੀ ਪੱਚੀ ਸਾਲ ਦੀਆਂ ਹੀ ਰਹੋਗੀਆਂ। ਪਤਾ ਨਹੀਂ ਕਿ ਤੁਹਾਨੂੰ ਸ਼ਰਮ ਆਉਂਦੀ ਹੈਗੀ ਆਪਦੀ ਏਜ ਦੱਸੇ ਤੋਂ। ਵੀ ਜੇ ਤੂੰ ਇੱਥੇ ਆ ਕੇ ਹੁਣ ਅੱਜ ਸੈਟੀਸਫੈਕਸ਼ਨ ਵਾਲੀ ਵੀਡੀਓ ਪਾਤੀ ਤਾਂ ਇਹਦਾ ਮਤਲਬ ਅਸੀਂ ਮੰਨ ਲਾਂਗੇ ਵੀ ਤੂੰ ਹਲੇ ਚੌਵੀ ਕੁ ਸਾਲ ਦੀ ਹੋਈ ਆ? ਲੱਗਦੀ ਤਾਂ ਨਹੀਂ ਹੈਗੀ, ਮੈਂ ਵੀ ਕਹਿਣੀ ਆ।
ਤੇ comment ਵਾਲੇ ਭਰਾ ਵੱਤ ਕਰਾਉਂਦੇ ਨੇ। ਮੈਨੂੰ comment ਕਰਦਾ ਕਿਸੇ ਨੇ, ਕਹਿੰਦਾ ਚੌਵੀ ਘੰਟੇ ਕਹਿੰਦਾ ਅੱਖ ਖੜੀ ਰਹਿੰਦੀ ਹੈ, ਲੱਗਦਾ ਭੁੱਕੀ ਭੱਕੀ ਵਾਲੀ ਖਾਂਦਾ, ਡੱਕਿਆ ਰਹਿੰਦਾ ਹੈਗਾ। ਲੱਗਦਾ ਤੁਹਾਨੂੰ ਬਾਈ ਯਾਰ ਮੈਂ ਕੋਈ ਨਸ਼ਾ ਪੱਤਾ ਕਰਦਾ ਹੂੰ ਵੀ ਭੁੱਕੀ ਵਗੈਰਾ ਖਾਂਦਾ ਹੂੰ? ਕਿੱਥੇ ਭਰਾਵਾ ਭੁੱਕੀ ਖਾਂਦਾ ਗਾ। ਇਹ ਅੱਖੀਆਂ ਇਹੋ ਜਿਹੀਆਂ ਨੇ, ਅੱਖਾਂ ਦੇ ਬਾਹਲੇ ਭੈੜੇ comment ਕਰੇ ਨੇ ਤੁਸੀਂ। ਦੋ ਤਿੰਨ ਮੁੰਡਿਆਂ ਨੇ ਮੈਨੂੰ ਵੀ ਕਿਹਾ ਹੈਗਾ ਡੀਐਮ ਕਰਕੇ ਵੀ, ਕਹਿੰਦੇ ਐ ਕਰਕੇ ਬਾਈ ਯਾਰ ਅੱਖ ਖੜੀ ਰਹਿੰਦੀ ਹੈ ਪਤੰਦਰਾ ਭੁੱਕੀ ਵਾਲੀ। ਨਹੀਂ ਖਾਂਦਾ ਭਰਾ ਭੁੱਕੀ ਯਾਰ, ਕਿੱਥੇ ਭੁੱਕੀ ਖਾਂਦੇ ਆ ਬਾਈ ਬਣ ਕੇ ਯਾਰ comment ਕਰਨ ਲੱਗੇ ਦੇਖ ਲਿਆ ਕਰੋ ਮਾੜਾ ਮੋਟਾ, ਬਾਹਲੇ ਭੈੜੇ comment ਕਰਦੇ ਹੋ ਕਦੇ ਕਿਤੇ ਤੁਸੀਂ।
ਜਾਓ ਤੁਹਾਡੇ ਜਨਤਾ ਦਾ ਵੀ ਸਾਰੀ ਗਿਆ। ਜਿਹੜਾ ਬੰਦਾ ਜਨਾਨੀ ਨਚਾ ਨਚਾ ਕੇ ਤਾਂ ਟਾਈਮ ਪਾਸ ਕਰਦਾਗਾ, ਪਰ ਉਹ ਭੁੱਕੀ ਦੇ ਪੈਸੇ ਕਿਤੋਂ ਅਫੋਰਡ ਕਰ ਲੂਗਾ? ਜਨਤਾ ਵੀ ਨਾ ਕਦੇ ਕਦੇ ਸਿਰਾ ਹੀ ਲਾ ਦਿੰਦੀ ਆ। ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਗੁੱਸਾ ਨਾ ਕਰਿਆ ਕਰੋ, ਉਹ ਤਾਂ ਛੇੜਦੇ ਨੇ। ਕਮਲਿਆ ਤੈਨੂੰ ਨਹੀਂ, ਉਹ ਭਾਬੀ ਨੂੰ ਛੇੜਦੇ ਨੇ। ਤੂੰ ਐਵੇਂ ਵਿੱਚ ਆ ਜਾਣਾ, ਤੇਰਾ ਤਾਂ ਕੰਮ ਹੀ ਨਹੀਂ ਹੁੰਦਾ, ਤੂੰ ਤਾਂ ਵੈਸੇ ਹੀ ਕੈਮਰੇ ਦੇ ਪਿੱਛੇ ਹੋ ਜਾ ਕਰ।
ਦੋਸਤੋ, ਜਦੋਂ ਅਸੀਂ ਆਹ ਗਾਂ ਲਿਆਂਦੀ ਸੀਗੀ ਨਾ, ਬਹੁਤ ਭੋਲੀ ਭਾਲੀ ਹੁੰਦੀ ਸੀਗੀ। ਹੁਣ ਇਹਨੇ ਸਾਡੀਆਂ ਪੂਛਾਂ ਚਕਾਈਆਂ ਪਈਆਂ ਨੇ। ਅਸੀਂ ਇਹਨੂੰ ਤਾਂ ਨਹੀਂ ਕੁਛ ਕਹਿੰਦੇ ਵੀ ਡੰਗਰ ਦਾ ਪਤਾ ਨਹੀਂ ਹੁੰਦਾ ਕਦੋਂ ਮਾਰਨ ਨੂੰ ਆ ਜੇ। ਸੋ ਜੇ ਤੁਸੀਂ ਵੀ ਦੋਸਤੋ ਕੋਈ ਇਹੋ ਜਿਹਾ ਡੰਗਰ ਘਰੇ ਲਿਆਉਣਾਗਾ ਨਾ, ਤਾਂ ਸੋਚ ਸਮਝ ਕੇ ਲੈ ਕੇ ਆਇਓ, ਇਹ ਨਹੀਂ ਪਤਾ ਤੁਹਾਡੀਆਂ ਵੀ ਪੂਛਾਂ ਚਕਾਈਆਂ ਜਾਣ।
ਤੂੰ ਮੇਰੇ ਬੰਨੀ ਹੱਥ ਕਰਕੇ ਕਾਹਤੋਂ ਕਹਿਣਾ?
ਉਹ ਮੈਂ ਤੇਰੇ ਬੰਨੀ ਹੱਥ ਕਰਕੇ ਨਹੀਂ ਕਹਿੰਦਾ, ਤੂੰ ਤਾਂ ਉਹ ਵੀਡੀਓ ਦੇ ਵਿੱਚ ਆਈ ਜਾਂਦੀ ਆਗੀ। ਸੋ ਦੋਸਤੋ, ਕਹਿੰਦਾ ਤਾਂ ਮੈਂ ਇਸੇ ਨੂੰ ਸੀਗਾ, ਸਾਡੀਆਂ ਨਾ ਪੂਛਾਂ ਚਕਾ ਦੀਆਂ ਜਮਾਂ ਇਹਨੇ ਮਾਰਤੇ ਪਤੰਦਰੋ, ਇਸੇ ਨੂੰ ਕਹਿਣਾ।
ਡੰਗਰਾ, ਜਦੋਂ ਇਹੋ ਜਿਹੀਆਂ ਜਵਲੀਆਂ ਘੋਲਦੇ ਹੋ ਨਾ ਤੁਸੀਂ ਆਪਦੀਆਂ ਵੀਡੀਓ ਦੇ ਵਿੱਚ, ਤਾਂ ਹੀ ਲੋਕ ਤੁਹਾਨੂੰ ਗਾਲਾਂ ਦਿੰਦੇ ਆ। ਜਦੋਂ ਗਾਲਾਂ ਦਿੰਦੇ ਆ, ਸੱਚੀਆਂ ਗੱਲਾਂ ਸੁਣਾਉਂਦੇ ਆ, ਫਿਰ ਤੁਹਾਡੇ ਮਿਰਚਾਂ ਲੱਗਦੀਆਂ ਨੇ। ਤਾਂ ਜਿਹੜੇ ਹਿਸਾਬ ਨਾਲ ਤੂੰ ਉਹਦੀ ਘਰ ਵਾਲੀ ਬੰਨੀ ਹੱਥ ਕਰ ਕਰਕੇ ਕਹੀ ਜਾਂਦਾ, ਤੇ ਜੇ ਕਿਸੇ ਨੇ ਇਹ ਕਹਿਤਾ ਵੀ ਹਾਂ ਮੈਂ ਖਰੀਦਣੀ ਆ, ਵੇਚਣੀ ਆ, ਤੇ ਫੇਰ ਫੇਰ ਤੈਨੂੰ ਗੁੱਸਾ ਲੱਗੂਗਾ, ਫਿਰ ਤੁਹਾਡੇ ਮਿਰਚਾਂ ਲੱਗਣਗੀਆਂ। ਤੇ ਆ ਹੁਣ ਉਹਦੀਆਂ ਜਨਾਨੀਆਂ ਜਿਹੜੇ ਹਿਸਾਬ ਨਾਲ ਤੁਸੀਂ ਪੇਸ਼ ਕੀਤੀਆਂ ਨੇ, ਤਾਂ ਫਿਰ ਲੋਕ ਬੋਲੀਆਂ ਹੀ ਲਾਉਣਗੇ, ਹੋਰ ਕੀ ਕਰਨਗੇ? ਸ਼ਰਮ ਤਾਂ ਆਉਂਦੀ ਨਹੀਂ ਹੈਗੀ।
ਕੰਟਰੋਲ।
Control, Uday.
ਮੇਰੀ ਸਿਸਟਰ ਦਾ ਰਿਸ਼ਤਾ ਹੋਵੇ ਤੇ ਮੈਨੂੰ ਮੌਕਾ ਮਿਲੇ ਕਿ ਮੇਰੀ ਸਿਸਟਰ ਮੇਰੇ ਤੋਂ ਸੁਜੈਸ਼ਨ ਲਵੇ ਕਿ ਤੂੰ ਮੇਰੇ ਲਈ ਮੁੰਡਾ ਲੱਭ, ਤਾਂ ਮੈਂ ਇਹੀ ਦੇਖੂੰਗਾ ਕਿ ਭਾਵੇਂ ਉਹਦੇ ਕੋਲ ਪੈਸੇ ਸਾਡੇ ਘਰ ਨਾਲੋਂ ਘੱਟ ਹੋਣ, ਪਰ ਉਹ ਐਟਲੀਸਟ ਮੇਰੀ ਸਿਸਟਰ ਨੂੰ ਖੁਸ਼ ਰੱਖੇ।
ਹੂੰ
ਪੈਸਾ ਸ਼ਾਇਦ ਦੂਜੇ, ਤੀਜੇ, ਚੌਥੇ ਨੰਬਰ ਤੇ ਆ ਸਕਦਾ।
Sorry, ਮੈਂ ਨਹੀਂ ਨਹੀਂ, ਤੁਸੀਂ ਮੈਨੂੰ ਹਰ ਗੱਲ ਤੇ ਪੁਆਇੰਟ ਕਰ ਰਹੇ ਹੋ।
ਤੁਸੀਂ ਪਹਿਲੇ ਨੰਬਰ ਤੇ ਲਿਆਂਦਾ ਸੀ।
ਯਾਰ ਸੀਰੀਅਸਲੀ, ਐਦੋਂ ਉੱਤੇ ਵੀ ਬੇਇੱਜ਼ਤੀ ਹੋ ਸਕਦੀ ਹੈ ਕਿਸੇ ਦੀ? ਇਹਨੂੰ ਕਹਿੰਦੇ ਆ ਮੂੰਹ ਤੇ ਬੇਇੱਜ਼ਤੀ ਕਰਨਾ, ਸਵਾਦ ਹੀ ਆ ਗਿਆ। ਇਹੋ ਜਿਹੀ ਲਾਈਵ ਬੇਇੱਜ਼ਤੀ ਹੁੰਦੀ ਤਾਂ ਮੈਂ ਪਹਿਲੀ ਵਾਰ ਦੇਖਿਆ, ਸੱਚੀ ਦੱਸਾਂ ਤਾਂ ਬਹੁਤ ਮਜ਼ਾ ਆਇਆ। ਜਿਹਦੇ ਕੋਲ ਪੰਜ ਕਰੋੜ ਹੋਇਆ ਨਾ, ਉਹ ਫਿਰ ਤੇਰੇ ਵਰਗੀਆਂ ਨਚਾਰਾਂ ਨੂੰ ਨਹੀਂ ਵਿਆਹੁੰਦਾ ਭੈਣ ਜੀ। ਹੈਗਾ ਵੀਰੇ, ਪੰਜ ਕਰੋੜ ਵਾਲਾ ਮੁੰਡਾ ਵੀ ਹੈਗਾ, ਦਈਏ ਆਫਰ, ਕਰਾ ਲੇਂਗੀ ਵਿਆਹ ਉਹਦੇ ਨਾਲ? ਆ ਹੈ ਵੀਰੇ, ਦੇਖ ਲੈ ਜੇ ਪਸੰਦ ਆਉਂਦਾ ਤਾਂ।
ਪੰਜ ਸੌ ਕਰੋੜ ਮਤਲਬ ਮੈਨੂੰ, ਸੌਰੀ, ਮੈਨੂੰ ਹਾਸਾ ਇੱਥੇ ਤਾਂ ਆ ਰਿਹਾ। ਮੈਂ ਨਾ ਸਾਡੇ ਪੇਰੈਂਟਸ ਨੇ ਪੰਜ ਸੌ ਕਰੋੜ ਵੇਖਿਆ, ਨਾ ਮੈਂ ਕਦੇ ਹਜੇ ਤੱਕ ਵੇਖਿਆ। ਮੈਨੂੰ
ਹੁਣ ਤਾਂ ਤੈਨੂੰ ਇਹ ਸੋਚ ਸੋਚ ਕੇ ਹਾਸਾ ਆਈ ਜਾਂਦਾ ਹੋਊਗਾ ਵੀ ਇਹੋ ਜਿਹੇ ਮੈਂ ਉਦਣ ਕੀ ਖਾਈ ਬੈਠੀ ਸੀ ਜਿਹੜਾ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਐਡੀ ਔਕਾਤ ਤੋਂ ਬਾਹਰ ਦੀ ਗੱਲ ਕਰ ਗਈ ਮੈਂ। ਪੰਜ ਸੌ ਕਰੋੜ, ਉਹ ਤਾਂ ਜਦੋਂ ਤੇਰੇ ਮੂੰਹ ਤੇ ਪਾਣੀ ਦੇ ਛਿੱਟੇ ਮਾਰ ਕੇ ਤੈਨੂੰ ਹੋਸ਼ 'ਚ ਲਿਆਂਦਾ ਹੋਣਾ ਨਾ, ਤੈਨੂੰ ਫੇਰ ਪਤਾ ਲੱਗਿਆ ਹੋਣਾ ਵੀ ਆਹ ਕੀ, ਮੇਰੀ ਤਾਂ ਕਲਿੱਪ ਵੀ ਵਾਇਰਲ ਹੋ ਗਈ। ਹੁਣ ਤਾਂ ਤੈਨੂੰ ਇਹ ਸੋਚ ਕੇ ਹਾਸਾ ਆਈ ਜਾਂਦਾ ਹੋਣਾ ਵੀ ਜੇ ਕਿਸੇ ਨੇ ਮੈਨੂੰ ਇਹ ਪੁੱਛ ਲਿਆ ਵੀ ਪੰਜ ਸੌ ਕਰੋੜ 'ਚ ਕਿੰਨੀਆਂ ਜ਼ੀਰੋ ਲੱਗਦੀਆਂ ਨੇ, ਵੀ ਮੈਨੂੰ ਤਾਂ ਉਹ ਨਹੀਂ ਪਤਾ ਹੈਗਾ।
ਕਦੋਂ ਚੀਜ਼ਾਂ ਫੜ ਲੈਣੀਆਂ, ਕਰ ਲੈਣਾ, ਉਹ ਸਭ ਉਹਨਾਂ ਦੇ ਹੱਥ ਆ। ਤੇ ਇੱਕ ਜੱਟ ਪਰਿਵਾਰ ਦਾ ਬੰਦਾ, ਮੈਂ ਉੱਦਾਂ ਦੇ ਪਰਿਵਾਰ ਚੋਂ ਆਉਣਾ, ਇੱਕ ਟਿਪੀਕਲ ਪੰਜਾਬੀ ਫੈਮਿਲੀ ਚੋਂ ਮੈਂ ਪਲੀ ਬੜੀ ਹਾਂ। ਤੇ ਠੀਕ ਆ, ਇੱਕ ਸੁਪਨੇ ਸੀਗੇ ਹਨਾ, ਮੈਂ ਕਿਸੇ ਤੇ ਥੋਪ ਨਹੀਂ ਰਹੀ ਕਿ ਤੁਸੀਂ ਹਾਂ ਮੈਂ ਪੰਜ ਸੌ ਵਾਲੇ ਕਰੋੜ ਵਾਲੇ ਮੁੰਡੇ ਨਾਲ ਹੀ ਮੈਂ ਵਿਆਹ ਕਰਾਵਾਂਗੀ ਹਨਾ। ਮੈਂ ਨਹੀਂ ਥੋਪ ਰਹੀ। ਮੈਂ ਸ਼ਾਇਦ ਇੰਨੀ ਇੰਨੀ ਮਿਹਨਤ ਕਰਾਂ ਜਾਂ ਤੁਸੀਂ ਮੈਨੂੰ, ਮੇਰੀ ਆਡੀਅੰਸ ਮੈਨੂੰ ਇੰਨਾ ਪਿਆਰ ਕਰੇ, ਮੈਨੂੰ ਉੱਥੇ ਤੱਕ ਲੈ ਜਾਵੇ, ਉਹ ਚੀਜ਼ਾਂ ਵੱਖ ਨੇ।
ਗੋਲਾ ਵੱਡਾ ਸੁੱਟ ਗਈ ਸੀ ਬੀਬੀ, ਹੁਣ ਸਾਫ਼ ਨਹੀਂ ਹੋ ਰਿਹਾ। ਨਾ ਬੀਬਾ ਨਾ, ਜਿਹੜਾ ਕਲੰਕ ਤੇਰੇ ਮੱਥੇ ਲੱਗ ਚੁੱਕਾ ਨਾ, ਉਹ ਨਹੀਂ ਮਿਟਦਾ ਹੁਣ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਹਿਕ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ ਸਾਡੀ ਮਹਿਕ ਵਿੱਚ। ਤੇ ਆਪਾਂ ਤੁਹਾਨੂੰ ਹੈਲਥ ਬਾਰੇ ਅਪਡੇਟ ਦੇਣੀ ਸੀ। ਕਾਫੀ ਮੈਸੇਜ ਔਰ comment ਆ ਰਹੇ ਸੀਗੇ ਕਿ ਮਹਿਕ ਕਿੱਥੇ ਆ ਤੇ ਕਿਉਂ ਆ। ਤੇ ਅਸੀਂ
ਲਓ ਜੀ ਮਿਲੋ, ਇਹ ਮੰਗਤਾ ਫੈਮਿਲੀ ਦੀ ਛੋਟੀ ਨੂੰਹ ਹੈ। ਮੰਗਤਾ ਫੈਮਿਲੀ ਆਪਣੇ ਪੰਜਾਬ ਦੀ ਪੁਰਾਣੀ ਵਲੌਗਰ ਫੈਮਿਲੀ ਆ। ਇਹਨਾਂ ਦੇ ਮੁੰਡੇ ਨੇ ਤਾਂ ਇਦੋਂ ਵੀ ਜ਼ਿਆਦਾ ਬੇਸ਼ਰਮੀ ਲਾਈ ਹੋਈ ਆ ਵੀ ਉਹਨੇ ਤਾਂ ਨਾ ਆਪਦੀ ਵਾਈਫ ਦੀਆਂ ਡਿਲੀਵਰੀ ਰੂਮ ਦੀਆਂ ਫੋਟੋਆਂ ਤੱਕ ਪਾਤੀਆਂ ਸੀਗੀਆਂ ਵਿਊਆਂ ਪਿੱਛੇ। ਵੈਸੇ ਇਹ ਤਾਂ ਤੁਸੀਂ ਸਾਰਾ ਕੁਝ ਦੇਖਿਆ ਹੀ ਹੋਊਗਾ ਇਹਨਾਂ ਦੀਆਂ ਪੁਰਾਣੀਆਂ ਵੀਡੀਓ ਦੇ ਵਿੱਚ। ਚਲੋ ਅੱਜ ਆਪਾਂ ਦੇਖਦੇ ਹਾਂ ਵੀ ਮਹਿਕ ਦੀ ਕੀ ਪ੍ਰੋਬਲਮ ਆ।
ਚੱਕਰ ਕੱਢ ਰਹੀ ਹਾਂ ਤੇ ਮੈਨੂੰ ਕੋਈ ਖਾਸ ਫਰਕ ਪੈ ਨਹੀਂ ਰਿਹਾ। ਤੇ ਹੁਣ ਐਟ the and ਇੱਕ ਅਸੀਂ ਡਾਕਟਰ ਕੋਲ ਪਹੁੰਚੇ, ਉਹਨੂੰ ਅਸਲ ਦੇ ਵਿੱਚ ਬਿਮਾਰੀ ਸਮਝ ਆਈ ਹੈ ਵੀ ਹੋਇਆ ਕੀ ਆ। ਪਹਿਲਾਂ ਮੈਂ ਡਿਪਰੈਸ਼ਨ ਦੀਆਂ ਗੋਲੀਆਂ ਇਕੱਲੀਆਂ ਖਾਈ ਗਈ, ਉਹਨਾਂ ਦੇ ਨਾਲ ਮੈਨੂੰ ਬਹੁਤਾ ਖਾਸ ਫਰਕ ਨਹੀਂ ਪਿਆ। ਡਿਪਰੈਸ਼ਨ ਵਾਲੀਆਂ ਗੋਲੀਆਂ, ਨੀਂਦ ਦੀਆਂ ਗੋਲੀਆਂ ਹੁੰਦੀਆਂ ਸੀ, ਖਾ ਕੇ ਮੈਂ ਸੌਂ ਜਾਂਦੀ ਸੀ, ਸੁੱਤੀ ਰਹਿੰਦੀ ਸੀ। ਜਦੋਂ ਉੱਠਦੀ ਸੀ, ਮੈਂ ਉੱਠ ਕੇ ਰੋਈ ਜਾਂਦੀ ਸੀ।
ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਜਿਹੜਾ ਇਹਦਾ ਹਸਬੈਂਡ ਹੈਗਾ, ਉਹ ਕਿਉਂ ਨਹੀਂ ਇਹਦੇ ਨਾਲ ਹੈਗਾ। ਕਮਾਲ ਹੈ ਯਾਰ। ਬਸ ਇਹ ਉਹਨਾਂ ਚਿਰ ਹੀ ਚੰਗੀ ਲੱਗਦੀ ਸੀ ਜਿੰਨਾ ਚਿਰ ਇਹ ਵਿਊ ਦਿੰਦੀ ਸੀ, ਕੰਟੈਂਟ ਦਿੰਦੀ ਸੀਗੀ।
ਵੀ ਅੱਜ ਕੱਲ੍ਹ ਇਹ ਵਿਊ ਤੇ ਕੰਟੈਂਟ ਦੇਣੋਂ ਹਟ ਗਈ ਤੇ ਇਹਦਾ ਸਾਰਿਆਂ ਨੇ ਸਾਥ ਛੱਡਤਾ। ਕਿੱਡੇ ਬੇਸ਼ਰਮ ਲੋਕ ਨੇ। ਇਹਦੀ ਤਾਂ ਜਠਾਣੀ ਵੀ ਆਈ ਹੋਈ ਆ ਇੰਡੀਆ, ਮੈਂ ਤਾਂ ਤਿੰਨ ਵਲੌਗ ਦੇਖ ਲਏ ਇਹਦੇ, ਉਹ ਵੀ ਨਹੀਂ ਇਹਨੂੰ ਮਿਲਣ ਆਈ ਹੈਗੀ। ਇਹਨਾਂ ਦੀ ਨੀਚਤਾ ਦੀ ਹਰਕਤ ਤਾਂ ਇੱਥੋਂ ਹੀ ਪਤਾ ਲੱਗਦੀ ਆ। ਇਹ ਵਿਚਾਰੀ ਕੈਨੇਡਾ ਤੋਂ ਵੀ ਇਕੱਲੀ ਆਈ ਸੀਗੀ। ਜਿਹੜਾ ਡਿਪਰੈਸ਼ਨ ਹੈ, ਇਹ ਕੋਈ ਐਂ ਨਹੀਂ ਹੁੰਦਾ ਹੈਗਾ। ਹੰਡਰਡ ਐਂਡ ਵਨ ਪਰਸੈਂਟ ਇਹ ਕੁੜੀ ਨੂੰ ਕੋਈ ਇਹੋ ਜਿਹੀ ਮਤਲਬ ਟੈਨਸ਼ਨ ਹੈ, ਇਹੋ ਜਿਹੀ ਕੋਈ ਗੱਲ ਹੈ ਇਹਦੇ ਦਿਮਾਗ 'ਚ ਜਿਹੜੀ ਇਹ ਕਿਸੇ ਨੂੰ ਖੁੱਲ੍ਹ ਕੇ ਦੱਸ ਨਹੀਂ ਪਾ ਰਹੀ ਹੈਗੀ। ਹੋ ਸਕਦਾ ਇਹਦਾ ਹਸਬੈਂਡ ਹੀ ਇਹਦਾ ਕਾਰਨ ਹੋਵੇ, ਹੋ ਸਕਦਾ ਇਹਦੀ ਸਹੁਰਾ ਫੈਮਿਲੀ ਇਹਦਾ ਕਾਰਨ ਹੋਵੇ।
ਮੈਂ ਇੱਥੇ ਵੀਰੇ ਹੋਣਾਂ ਕੋਲ ਆ ਗਈ। ਪਹਿਲਾਂ ਮੈਂ ਕਾਫੀ ਟਾਈਮ ਪਟਿਆਲੇ ਰਹੀ। ਪਟਿਆਲੇ ਵੀ ਮਾਸੀ ਇਕੱਲੀ ਹੁੰਦੀ, ਉੱਥੇ ਵੀ ਮੇਰਾ ਬਹੁਤਾ ਮਨ ਲੱਗਦਾ ਨਹੀਂ ਸੀਗਾ, ਕਿਉਂਕਿ ਮੇਰਾ ਇਸ ਟਾਈਮ ਐਵੇਂ ਦਾ ਨੇਚਰ ਨੇਚਰ ਵੀ ਕੀ, ਮੇਰੀ ਕੰਡੀਸ਼ਨ ਐਵੇਂ ਦੀ ਹੋਈ ਹੋਈ ਪਈ ਆ ਕਿ ਇੱਕ ਬੰਦਾ ਪੱਕਾ ਮੇਰੇ 'ਤੇ ਚਾਹੀਦਾ, ਕਿਉਂਕਿ ਮੈਂ ਮੈਂਟਲੀ ਇੰਨੀ ਜ਼ਿਆਦਾ ਵੀਕ ਹੋ ਚੁੱਕੀ ਹੈਗੀ ਕਿ ਮੈਨੂੰ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਕੀ ਕਰ ਰਹੀ ਹੈਗੀ।
ਕਮਾਲ ਹੈ ਫਿਰ ਤੇਰੀ ਜਿਹੜੀ ਤੇਰੀ ਸੱਸ ਹੈਗੀ, ਅੱਧਾ ਅੱਧਾ ਘੰਟਾ ਲਾ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ, ਸਾਰੇ ਪੰਜਾਬ ਦੀ ਸੁੱਖ ਮੰਗਦੀ ਹੈ, ਤੇ ਉਹ ਕੀ ਕਰਦੀ ਹੈਗੀ? ਜੇ ਤੇਰੇ ਤੇ ਨੈਟ ਇੱਕ ਬੰਦਾ ਚਾਹੀਦਾ ਹੀ ਆ ਤਾਂ ਫਿਰ ਤੇਰੀ ਸੱਸ ਤੈਨੂੰ ਸਾਂਭ ਲਏ, ਤੇਰਾ ਹਸਬੈਂਡ ਤੈਨੂੰ ਸਾਂਭ ਲਏ। ਕਿ ਬਸ ਹੁਣ ਕੰਟੈਂਟ ਨਹੀਂ ਮਿਲ ਰਿਹਾ ਹੈਗਾ ਤੇਰੇ 'ਚੋਂ, ਤਾਂ ਹੀ ਛੱਡਤਾ ਉਹਨਾਂ ਨੇ। ਪਰ ਇਹ ਵੀ ਹੈ ਨਾ, ਹੁਣ ਵੀ ਤਾਂ ਕੰਟੈਂਟ ਹੈਗਾ ਹੀ ਆ। ਕਦੇ ਦਵਾਈ ਲੈ ਆਏ, ਕਦੇ ਦਵਾਈ ਲੈਣ ਚਲੇ ਗਏ, ਅੱਜ ਡਾਕਟਰ ਨੇ ਰਿਪੋਰਟਸ ਬਣਾਤੀਆਂ, ਇਹ ਵੀ ਤਾਂ ਕੰਟੈਂਟ ਹੀ ਆ ਤੁਹਾਡੇ ਵਲੋਗਰਾਂ ਦਾ। ਪਰ ਉਹ ਵੱਖਰੀ ਗੱਲ ਆ ਵੀ ਇਹਦੇ ਵਿੱਚ ਪਹਿਲਾਂ ਇਨਵੈਸਟਮੈਂਟ ਚਾਹੀਦੀ ਆ, ਕਿਉਂਕਿ ਪਹਿਲਾਂ ਪੈਸੇ ਲੱਗਣਗੇ ਨਾ ਤੇਰੀ ਦਵਾਈ 'ਤੇ, ਫੇਰ ਦੇਖਣਗੇ ਵੀ ਉਹ ਉਹਨਾਂ ਰਿਟਰਨ ਉਹਨਾਂ ਨੂੰ ਮਿਲਿਆ ਵਲੋਗ 'ਚੋਂ ਕਿ ਨਹੀਂ ਮਿਲਿਆ। ਇਹ ਤਾਂ ਐਡੀ ਨੀਚ ਫੈਮਿਲੀ ਆ। ਆਹ ਜਿਹੜੀ ਮੰਗਤਾ ਫੈਮਿਲੀ ਆ ਨਾ, ਇਹ ਤਾਂ ਕੰਟੈਂਟ ਵਾਸਤੇ ਇਹ ਮਹਿਕ ਦੇ ਪੇਕੀ ਚਲੇ ਜਾਂਦੇ ਸੀ ਤੇ ਪੰਜ ਪੰਜ ਛੇ ਛੇ ਦਿਨ ਉੱਥੇ ਹੀ ਬੈਠੇ ਰਹਿੰਦੇ ਸੀ, ਵਿੱਚ ਇਹਦਾ ਸੱਸ, ਵਿੱਚ ਇਹਦਾ ਸਹੁਰਾ, ਕੋਈ ਸੰਗ ਨਹੀਂ ਸੀ, ਕੋਈ ਸ਼ਰਮ ਨਹੀਂ ਸੀ, ਕਿਉਂਕਿ ਉੱਥੇ ਬੈਠ ਕੇ ਇਹ ਫਿਰ ਵਲੋਗ ਬਣਾਉਂਦੇ ਹੁੰਦੇ ਸੀ। ਐਡੇ ਬੇਸ਼ਰਮ ਲੋਕ ਨੇ ਇਹ। ਤੇ ਜੇ ਅੱਜ ਉਹ ਵਿਚਾਰੀ ਨੂੰ ਜ਼ਰੂਰਤ ਹੈਗੀ ਤਾਂ ਅੱਜ ਉਹਦੇ ਨਾਲ ਇੱਕ ਜਣਾ ਵੀ ਨਹੀਂ ਖੜਦਾ ਹੈਗਾ। ਰੀਅਲੀ ਐਡੇ ਬੇਸ਼ਰਮ ਲੋਕ ਵੀ ਹੋ ਸਕਦੇ ਆ।
ਵੀ ਮਤਲਬ ਨੈਗੇਟਿਵ ਥੋਟਸ ਮੇਰੇ ਮਾਇੰਡ ਦੇ ਵਿੱਚ ਆਉਂਦੇ ਰਹਿੰਦੇ ਹੈਗੇ, ਉਹ ਮੇਰੇ ਵੱਸ ਦੇ ਵਿੱਚ ਨਹੀਂ ਹੈਗੇ, ਪਰ ਉਹ ਆਉਂਦੇ ਆ। ਜੇ ਤੁਸੀਂ ਮਤਲਬ ਮੈਨੂੰ ਦੇਖੋਗੇ ਫਿਜ਼ੀਕਲੀ, ਦੇਖਣ ਦੇ ਵਿੱਚ ਅਗਲਾ ਕਹਿੰਦਾ ਚੰਗੀ ਭਲੀ ਤਾਂ ਪਈ ਆ, ਇਹਨੂੰ ਕੀ ਹੋਇਆ? ਜਿਹੜੇ ਨੇ ਪੁਰਾਣੇ ਚੈਨਲ 'ਤੇ ਵੀਡੀਓ ਦੇਖੀਆਂ ਨੇ, ਉਹਨਾਂ ਨੂੰ ਸਭ ਨੂੰ ਪਤਾ ਕਿ ਮੈਂ ਕਿੰਨਾ ਮੇਰਾ weight ਸੀਗਾ ਅਤੇ ਮੈਂ ਕਿੰਨੀ ਜ਼ਿਆਦਾ ਵੀਕ ਹੋ ਗਈ ਹਾਂ। ਮੇਰਾ।
ਤੂੰ ਭੈਣੇ ਖੁੱਲ੍ਹ ਕੇ ਦੱਸ ਵੀ ਤੈਨੂੰ ਪ੍ਰੋਬਲਮ ਕੀ ਹੈਗੀ। ਹੋ ਸਕਦਾ ਤੇਰੇ ਘਰ ਵਾਲੇ ਨੇ ਕੋਈ ਚੰਨ ਚਾੜਿਆ ਹੋਵੇ ਜਿਹੜੇ ਤੈਨੂੰ ਨੈਗੇਟਿਵ ਥਾਟਸ ਆ ਰਹੇ ਹੈਗੇ, ਕਿਉਂਕਿ ਤੇਰੀ ਇਸ ਡਿਪਰੈਸ਼ਨ 'ਚੋਂ ਤੈਨੂੰ ਕੱਢਣ ਵਾਸਤੇ ਤੇਰਾ ਹਸਬੈਂਡ ਤੋਂ ਵਧੀਆ ਕੋਈ ਹੈਲਪ ਨਹੀਂ ਕਰ ਸਕਦਾ। ਜੇ ਉਹ ਵਧੀਆ ਇਨਸਾਨ ਆ ਤਾਂ ਡੈਫੀਨੇਟਲੀ ਉਹਨੂੰ ਆ ਕੇ ਤੇਰੀ ਹੈਲਪ ਕਰਨੀ ਚਾਹੀਦੀ ਆ, ਨਾ ਕਿ ਕਿਸੇ ਹੋਰ ਨੂੰ। ਤੇ ਮੈਂ ਆਏਂ ਹੈਰਾਨ ਆ ਵੀ ਤੇਰੇ ਸਹੁਰਿਆਂ ਦਾ, ਤੇਰੇ ਕੋਈ ਪੇਕਿਆਂ ਦਾ ਕੋਈ ਤੇਰਾ ਪਤਾ ਹੀ ਲੈਣ ਨਹੀਂ ਆਉਂਦਾ ਹੈਗਾ, ਤੂੰ ਆ ਕਿਸੇ ਹੋਰ ਦੇ ਘਰੇ ਰਹਿ ਰਹੀ ਆ। ਰੀਅਲੀ ਸੱਚੀ ਬਹੁਤ ਸ਼ਰਮ ਦੀ ਗੱਲ ਹੈਗੀ। ਜੇ ਕੋਈ ਬੰਦਾ ਅੱਜ ਕਿਸੇ ਪ੍ਰੋਬਲਮ 'ਚ ਹੈ ਤਾਂ ਉਹਦੀ ਫੈਮਿਲੀ ਉਹਦਾ ਸਾਥ ਨਹੀਂ ਦਿੰਦੀ ਹੈਗੀ। ਇਹੋ ਜਿਹੇ ਲੋਕ ਹੋ ਗਏ, ਸੱਚੀ ਦੱਸਾਂ ਤਾਂ ਇਹਨੂੰ ਕਹਿੰਦੇ ਵੀ ਕਲਯੁੱਗ ਦਾ ਅੰਤ, ਸੱਚੀ ਆਹ ਅੰਤ ਹੀ ਹੋ ਰਿਹਾ ਗਾ। ਵੀ ਤੁਹਾਡੀ ਫੈਮਿਲੀ ਦਾ ਮੈਂਬਰ ਆ ਯਾਰ, ਜੇ ਉਹ ਬਿਮਾਰ ਆ, ਤੁਹਾਡੇ ਨਾਲ ਇੰਨਾ ਟਾਈਮ ਸਪੈਂਡ ਕੀਤਾ ਉਸਨੇ, ਤਾਂ ਉਹਦਾ ਤੁਸੀਂ ਖਿਆਲ ਰੱਖੋ, ਕਿਉਂ ਉਹਨੂੰ ਦੂਜਿਆਂ ਦੇ ਮਤਲਬ ਬੋਝ ਪਾਇਆ ਉਹਦਾ।
ਕਿ ਮੈਂ ਵੈਸੇ ਵੀ ਬੇਗੋਵਾਲ ਘੱਟ ਰਹਿੰਦੀ, ਜਦੋਂ ਸਿੰਘ ਸਾਹਿਬ ਨਹੀਂ ਹੁੰਦੇ ਉਦੋਂ ਮੈਂ ਮਾਸੀ ਕੋਲ ਹੀ ਜ਼ਿਆਦਾ ਰਹਿੰਦੀ ਹਾਂ। ਤਾਂ ਮਾਸੀ ਵੀ ਹੁਣ ਇਕੱਲੀ ਸੀਗੀ, ਇਸ ਕਰਕੇ ਮਾਸੀ ਕੋਲ ਵੀ ਮੈਂ ਰਹਿਣਾ ਸਹੀ ਨਹੀਂ ਸਮਝਿਆ। ਮੈਂ ਕਿਹਾ ਕਿਉਂਕਿ ਮਾਸੀ ਵੀ ਬੀਪੀ ਵਧਾ ਲੈਂਦੀ ਜਦ ਮੈਂ ਬਿਮਾਰ ਹੋ ਜਾਂਦੀ। ਤਾਂ ਮੈਂ ਮੇਰੀ ਦਵਾਈ ਪਹਿਲਾਂ ਵੀ ਰੋਪੜ ਤੋਂ ਚੱਲ ਰਹੀ ਸੀ, ਪਹਿਲਾਂ ਅਸੀਂ ਫੋਰਟਿਸ ਤੋਂ ਲੈ ਰਹੇ ਸੀ, ਉਹ ਡਾਕਟਰ ਸੇਮ ਡਾਕਟਰ ਰੋਪੜ ਆਉਂਦਾ ਸੀ, ਤਾਂ ਅਸੀਂ ਇੱਥੋਂ ਦਵਾਈ ਲੈਂਦੇ ਸੀ। ਇਸ ਕਰਕੇ ਇੱਥੇ ਮੈਂ ਭਾਬੀ ਉਹਨਾਂ ਕੋਲ ਆ ਗਈ, ਉਹ ਕਹਿੰਦੇ ਇੱਥੇ ਆ ਜਾ ਵੀ ਇੱਥੇ ਤੈਨੂੰ ਕੋਈ ਘੁਮਾਉਣੇ ਫਿਰਾਉਣੇ ਵਾਲਾ ਹੈ ਨਹੀਂ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ ਇਹਨੂੰ ਵੱਧ ਤੋਂ ਵੱਧ ਤੋਰਾ ਫੇਰਾ ਕਰਾਓ, ਇਹਨੂੰ ਘੁੰਮਣ ਫਿਰਨ ਵਾਲੇ ਪਾਸੇ ਇੰਟਰਸਟ ਪਾਓ, ਵੀ ਜਦੋਂ ਘੁੰਮੂਗੀ ਫਿਰੂਗੀ, ਲੋਕਾਂ ਨੂੰ ਮਿਲੂਗੀ ਤਾਂ ਇਹਦਾ ਫਰਕ ਪਊਗਾ।
ਨਹੀਂ, ਮੈਂ ਹੈਰਾਨ ਆ ਵੀ ਜਿਹੜੀ YouTube ਤੋਂ ਪੇਮੈਂਟ ਆਉਂਦੀ ਆ ਵੀ ਉਹ ਤਾਂ ਤੇਰੇ ਸਹੁਰੇ ਰੱਖਣ, ਤੇ ਜਦੋਂ ਘੁਮਾਉਣ ਫਿਰਾਉਣ ਦੀ ਵਾਰੀ ਆਉਂਦੀ ਆ, ਤੈਨੂੰ ਡਿਪਰੈਸ਼ਨ ਚੋਂ ਕੱਢਣ ਦੀ ਵਾਰੀ ਆਉਂਦੀ ਆ, ਤੇ ਉਹ ਅੱਛਾ ਲੋਕ ਘੁਮਾਉਣ ਫਿਰਾਉਣ ਹੈ। ਸੱਚੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਇਹੋ ਜਿਹੀ ਮੰਗਤਾ ਫੈਮਿਲੀ ਹੈਗੀ, ਐਡੀ ਨੀਚ ਹੋ ਗਈ ਇਹ ਹੁਣ। ਵੈਸੇ ਮੈਂ ਕਿ ਜੇ ਦੇਖਿਆ ਜਾਵੇ, ਜਿਹੜਾ ਤੇਰਾ ਸਹੁਰਾ ਜਿਹਨੂੰ ਤੂੰ ਡੈਡੀ ਜੀ ਡੈਡੀ ਜੀ ਕਹਿੰਦੀ ਹੁੰਦੀ ਸੀ, ਉਹ ਵੀ ਕਾਫੀ ਰੰਗੀਨ ਮਜਾਜ ਦਾ, ਉਹਨੂੰ ਲੈ ਜਾ ਕਰੋ ਘੁਮਾਉਣ ਫਿਰਾਉਣ, ਉਹ ਵੀ ਤੇਜ਼ ਹੀ ਹੈ ਵੈਸੇ ਇਹੋ ਜਿਹੇ ਕੰਮਾਂ ਨੂੰ। ਪਰ ਹਰਕਤਾਂ ਤਾਂ ਉਹਦੀਆਂ ਦੀਪ ਮਠਾਰੂ ਦੇ ਡੈਡੀ ਵਾਲੀਆਂ ਨੇ, ਪਰ ਇਹ ਵੀ ਚੱਲਦੀ ਨਹੀਂ ਹੈਗੀ। ਤੇਰੀ ਸੱਸ ਬਹੁਤ ਚਾਤਰੋ ਆ ਹਨਾ, ਉਹਦੀ ਚੱਲਣੀ ਨਹੀਂ ਦਿੰਦੀ ਹੋਣੀ।
ਲੱਗਦਾ ਆ। ਜੇ ਮੇਰੇ ਨਾਲ ਵੀ ਕੋਈ ਖੜਾ ਕਿਸੇ ਹੋਰ ਨਾਲ ਗੱਲ ਕਰ ਰਿਹਾ ਤਾਂ ਮੈਨੂੰ ਮੈਂ ਹਾਈਪਰ ਹੋ ਰਹੀ ਹੁੰਦੀ ਹਾਂ, ਮੈਥੋਂ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ। ਅਤੇ ਇਹ ਇਹੀ ਤੁਹਾਡੇ ਦੋ ਚਾਰ ਸਵਾਲ ਸੀ ਜਿਨ੍ਹਾਂ ਦਾ ਜਵਾਬ ਦੇਣਾ ਸੀ। ਤੇ ਤੁਸੀਂ ਪੰਜ ਸੱਤ ਮਿੰਟ ਦੀ ਵੀਡੀਓ ਦੇ ਵਿੱਚ ਕੁਛ ਵੀ ਨੈਗੇਟਿਵ ਜੱਜ ਨਾ ਕਰਿਆ ਕਰੋ, ਨੈਗੇਟਿਵ comment ਨਾ ਕਰਿਆ ਕਰੋ। ਇੱਕ ਤਾਂ ਆਲਰੇਡੀ ਬੰਦਾ ਡਿਪਰੈਸ਼ਨ ਦੇ ਵਿੱਚ ਆ, ਉੱਤੇ ਵੀ ਤੁਹਾਡੇ ਇੱਦਾਂ ਦੇ ਜਿਹੜੇ comment ਆ ਉਹ ਬੰਦੇ ਨੂੰ ਹੋਰ ਜ਼ਿਆਦਾ ਮਜਬੂਰ ਕਰਦੇ ਆ, ਕਿਉਂਕਿ ਕੀਤਾ
ਫਿਰ ਇਹ ਤਾਂ ਭੈਣੇ ਤੂੰ ਆਪਣੇ ਆਪ ਨੂੰ ਵਾਂਝੀ ਗੱਡੀ ਜਾਨੀ ਹੈਗੀ। ਜੇ ਤੂੰ ਸੱਚੀ 'ਚ ਡਿਪਰੈਸ਼ਨ 'ਚ ਆ ਨਾ, ਜੇ ਤੂੰ ਸੱਚੀ ਇੰਨੀ ਪ੍ਰੋਬਲਮ 'ਚ ਆ, ਤਾਂ ਤੂੰ ਪਲੀਜ਼ ਰੈਸਟ ਕਰ। ਕਿਉਂ ਇੱਥੇ ਵਲੋਗਿੰਗ ਦੇ ਚੱਕਰ 'ਚ ਪਈ ਹੈਗੀ ਆ? ਤੂੰ ਹੁਣ ਜਦੋਂ ਵਲੋਗ ਬਣਾਏਂਗੀ, ਤੈਨੂੰ ਹਜ਼ਾਰ ਪ੍ਰਸ਼ਨ ਹੋਰ ਪੁੱਛਣਗੇ ਲੋਕ। ਇਹ ਤੋਂ ਬੈਸਟ ਹੈ ਵੀ ਤੂੰ ਆਪਦਾ ਰੈਸਟ ਕਰ, ਜੋ ਤੈਨੂੰ ਡਿਪਰੈਸ਼ਨ ਆ ਉਹਦੇ 'ਚੋਂ ਬਾਹਰ ਨਿਕਲ, ਕਿਉਂਕਿ ਆਪਦੀ ਹੈਲਥ ਤੋਂ ਵੱਧ ਕੇ ਕੁਛ ਵੀ ਨਹੀਂ ਹੁੰਦਾ। ਇਹ ਤਾਂ ਵੈਸੇ ਤੂੰ ਬਹੁਤ ਨੇੜਿਓਂ ਦੇਖ ਲਿਆ ਹੋਊਗਾ, ਤੇਰੇ ਸਹੁਰਿਆਂ ਨੂੰ ਵੀ ਤੇਰੇ ਕੰਟੈਂਟ ਦਾ ਕੀ ਮਤਲਬ ਸੀਗਾ, ਛੱਡ ਗਏ ਨਾ ਅੱਜ ਸਾਥ ਉਹ ਵੀ। ਕਿਉਂਕਿ ਜੇ ਤੇਰੀ ਹੈਲਥ ਸਹੀ ਹੋਊਗੀ ਫੇਰ ਹੀ ਤੂੰ ਵਧੀਆ ਜ਼ਿੰਦਗੀ ਇੰਜੋਏ ਕਰ ਸਕਦੀ ਹੈ, ਨਹੀਂ ਨਹੀਂ।
ਹੈਗਾ। ਅਤੇ ਮੈਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਉਹ ਆਏ ਸੀ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇੱਥੇ ਵੀਰੇ ਹੋਣਾਂ ਨਾਲ ਕੰਫਰਟੇਬਲ ਹਾਂ, ਕਿਉਂਕਿ ਘਰ ਦੇ ਵਿੱਚ ਨਿਆਣੇ ਵੀ ਨੇ, ਭਾਬੀ ਹੋਣੀ ਵੀ ਆ, ਇੰਨੇ ਜਾਣੇ ਆ, ਮੇਰਾ ਮਨ ਲੱਗਿਆ ਹੋਇਆ। ਕਿਉਂਕਿ ਡਾਕਟਰ ਨੇ ਕਿਹਾ ਕਿ ਇਹਨੂੰ ਉਹ ਵਾਲਾ ਮਾਹੌਲ ਦੇਣਾ ਹੈ ਜਿੱਥੇ ਇਹ ਖੁਸ਼ ਆ, ਇਹ ਕੰਫਰਟੇਬਲ ਆ, ਸਭ ਤੋਂ ਜ਼ਿਆਦਾ ਜ਼ਰੂਰੀ ਆ ਇਹਦੇ ਠੀਕ ਹੋਣ ਦੇ ਲਈ।
ਜੇ ਤਾਂ ਤੂੰ ਸੱਚੀ 'ਚ ਬਿਮਾਰ ਆ ਤਾਂ ਵਾਹਿਗੁਰੂ ਕਰੇ ਕਿ ਤੂੰ ਜਲਦੀ ਜਲਦੀ ਠੀਕ ਹੋ ਜੇ, ਡਿਪਰੈਸ਼ਨ 'ਚੋਂ ਬਾਹਰ ਆਵੇਂ। ਪਰ ਇਹ ਵੀ ਆ ਨਾ ਦੂਜੇ ਪਾਸੇ ਵੀ ਤੁਹਾਡਾ ਵਲੋਗਰਾਂ ਦਾ ਤਾਂ ਇਹ ਵੀ ਨਹੀਂ ਪਤਾ ਹੈਗਾ ਤੁਸੀਂ ਡਰਾਮਾ ਕਰੀ ਜਾਂਦੇ ਹੋ, ਕਿਉਂਕਿ ਉਦੋਂ ਐਂ ਕਰਦੇ ਹੁੰਦੇ ਹੋ ਤੁਸੀਂ। ਨਾਰਮਲ ਬੰਦਾ ਆਪਦੇ ਘਰ ਦੇ ਕਲੇਸ਼, ਆਪਦੇ ਘਰ ਦੀਆਂ ਪ੍ਰੋਬਲਮਾਂ ਕਦੇ ਵੀ ਨੈੱਟ 'ਤੇ ਨਹੀਂ ਲੈ ਕੇ ਆਉਂਦਾ ਹੈਗਾ। ਲੈ ਕੇ ਕਦੋਂ ਆਉਂਦੇ ਆ? ਜਦੋਂ ਉਹਨਾਂ ਨੂੰ ਵਿਊ ਚਾਹੀਦੇ ਹੁੰਦੇ ਆ ਉਦੋਂ। ਤੁਹਾਡਾ ਤਾਂ ਇਹ ਵੀ ਨਹੀਂ ਪਤਾ ਹੈਗਾ, ਮਹੀਨੇ ਕੁ ਬਾਅਦ ਤੁਸੀਂ ਕਹਿ ਦਿਓ ਨਹੀਂ ਜੀ ਸਾਨੂੰ ਤਾਂ ਗਲਤਫਹਿਮੀ ਹੋ ਗਈ ਸੀ, ਹੁਣ ਅਸੀਂ ਸਾਰੇ ਇਕੱਠੇ ਹਾਂ, ਹੁਣ ਅਸੀਂ ਇੱਕ ਹਾਂ, ਕਿਉਂਕਿ ਜਦੋਂ ਚੈਨਲ ਚੱਲ ਪਿਆ। ਕਿਉਂਕਿ ਤੁਹਾਡਾ ਵਲੋਗਰਾਂ ਦਾ ਤਾਂ ਕੋਈ ਭੇਤ ਨਹੀਂ ਹੈਗਾ, ਤੁਸੀਂ ਤਾਂ ਵਿਊਆਂ ਪਿੱਛੇ ਕੁਛ ਵੀ ਕਰ ਸਕਦੇ ਹੋ। ਪਰ ਰੀਅਲੀ ਫੀਲ ਸਾਨੂੰ ਤੇਰੇ ਵਾਸਤੇ ਹੋ ਰਿਹਾ ਹੈਗਾ।
ਤੂੰ ਐ ਗੜਵਾ ਸੱਜਣਾ ਵੇ ਮੈਂ ਆਇਆ, ਤੂੰ ਐ ਗੜਵਾ।
ਆਹ ਸੱਚੇ ਸਿਆਪੇ ਸਾਰੇ ਸਿੱਧੂ ਮੂਸੇਵਾਲੇ ਦੇ ਪਾਏ ਹੋਏ ਆ। ਚਲੋ ਕੋਈ ਹੇਟ ਸਪੀਚ ਨਹੀਂ ਹੈਗੀ ਇਹਦੇ ਬਾਰੇ, ਪਰ ਰੀਅਲੀ ਇਹਨੂੰ ਵੀ ਸੋਚਣਾ ਚਾਹੀਦਾ। ਵੈਸੇ ਉਹ ਬਾਈ ਬਹੁਤ ਸੁਲਝਿਆ ਹੋਇਆ ਸੀ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੇ ਤੋਂ ਇਹ ਗਲਤੀ ਕਿਵੇਂ ਹੋ ਗਈ। ਮੈਂ ਤਾਂ ਇਹਦੀਆਂ ਪੁਰਾਣੀਆਂ ਤੋਂ ਪੁਰਾਣੀਆਂ ਵੀਡੀਓ ਚੱਕ ਕੇ ਦੇਖ ਲਈਆਂ, ਮੈਨੂੰ ਤਾਂ ਇਹਦੀ ਕੋਈ ਨਹੀਂ ਹੇਕ ਸੁਣੀ ਹੈਗੀ ਜਿਹੜੀ ਹੇਕ ਦੀ ਉਹ ਬਾਈ ਗੱਲ ਕਰ ਗਿਆ। ਸੱਚੀ ਦੱਸਾਂ ਬਾਈ ਪੰਪ ਦਾ ਦੇ ਗਿਆ, ਪਰ ਹੁਣ ਇਹ ਭੁਗਤਣਾ ਜਨਤਾ ਨੂੰ ਪੈ ਰਿਹਾ।
रुको जरा, सबर करो।
Happy is uh, and uh, the lovely is uh, happy family and very very beautiful is uh, ਮਾਹੌਲ ਜਿਹੜਾ ਕੀਤਾ ਹੈ ਉਹ।
अच्छा। आप पंजाब से हो?
हाँ जी, हाँ जी।
चलो, बहुत बढ़िया।
हाँ जी।
पंजाबी च इंग्लिश बड़ी अच्छी लगी आपकी।
Thank you.
लेकिन चलो चलो, ये अपनी हरियाणा की मिक्स होगी इसमें सारी बातें हैं, तो ठीक है, बहुत बढ़िया। ओ सॉरी, नाम आपका?
ਰਿਤੂ ਜੀ।
रितु जी।
ਵਾਹ ਵਾਹ ਭੈਣੇ, ਚਿੱਬ ਹੀ ਕੱਢਤੇ ਤੂੰ ਤਾਂ ਅੰਗਰੇਜ਼ੀ ਵਾਲੇ। ਤੂੰ ਤਾਂ ਅੱਜ ਮਹਿਕਪ੍ਰੀਤ ਨੂੰ ਫੇਲ ਕਰ ਗਈ ਅੰਗਰੇਜ਼ੀ ਦੇ ਮਾਮਲੇ ਵਿੱਚ। ਸੱਚੀ ਦੱਸਾਂ ਤਾਂ ਸੁਡਲੇ, ਅੰਗਰੇਜ਼ੀ ਤੂੰ ਬੋਲੀ ਜਾਂਦੀ, ਸ਼ਰਮ ਮੈਨੂੰ ਆਈ ਜਾਂਦੀ ਆ। ਤੇਰੇ ਤੋਂ ਪੰਜਾਬੀ ਨਹੀਂ ਬੋਲਿਆ ਜਾਂਦਾ ਹੈਗਾ ਸਿੰਡਲ ਜੀ। ਆਹ ਅੰਗਰੇਜ਼ੀ ਬੋਲ ਕੇ ਨਾ ਅੱਜ ਤੂੰ ਤਾਂ ਸਾਡਾ ਮਾਣ ਤਾਣ ਹੀ ਵਧਾਤਾ। ਸੱਚੀ ਦੱਸਾਂ ਤਾਂ ਪੂਰੇ ਵਰਲਡ 'ਚ ਫੇਮਸ ਕਰਤਾ ਤੂੰ ਅੱਜ ਪੰਜਾਬੀਆਂ ਨੂੰ। ਆ ਮੈਨੂੰ ਪੂਰਾ ਯਕੀਨ ਆ, ਆਹ ਜਿਹੜੀਆਂ ਬੁੜੀਆਂ ਤੇਰੇ ਪਿੱਛੇ ਫਿਰਦੀਆਂ ਨੇ, ਇਹ ਘਰੇ ਜਾ ਕੇ ਆਪਦੇ ਜਵਾਕਾਂ ਨੂੰ ਜ਼ਰੂਰ ਕੁੱਟਣਗੀਆਂ ਵੀ ਉਹ ਦੇਖ ਲਓ ਉਹਨਾਂ ਦੀ ਕੁੜੀ ਕਿੱਡੀ ਸਿਆਣੀ ਆ, ਕਿੱਡੀ ਸੋਹਣੀ ਅੰਗਰੇਜ਼ੀ ਬੋਲਦੀ ਆ। ਵੀਹ ਵੀਹ ਚਪੜੇ ਲਾਤੇ ਹੋਣਗੇ ਉਹਨਾਂ ਨੇ ਜਵਾਕਾਂ ਨੂੰ ਬਿਨਾਂ ਕਿਸੇ ਗੱਲ ਤੋਂ। ਆਹ ਬੁਗੜੀ ਦੇਖ ਲਓ, ਸੁੱਡਲ ਜੀ ਦੀ ਫਿਲਟਰ ਲਾ ਕੇ ਤੇ ਸ਼ਕਲ ਹੀ ਬਦਲੀ ਪਈ ਹੈਗੀ। ਇਹ ਵੀ ਸੱਚੀ ਬਾਹਲਾ ਧੋਖਾ ਦਿੰਦੀਆਂ ਨੇ ਫਿਲਟਰ ਲਾ ਲਾ ਕੇ। ਆਹ ਨੇਲ ਦੇਖੋ ਸੁੱਡਲ ਜੀ ਨੇ ਕਿਵੇਂ ਵਧਾਏ ਆ। ਵੀ ਸੁੱਡਲੇ, ਨਹਾਉਣਾ ਤਾਂ ਤੂੰ ਊਂ ਨਹੀਂ ਹੁੰਦਾ ਹੈਗਾ, ਇਹਨਾਂ 'ਚ ਉਤੋਂ ਅਲੱਗ ਤੋਂ ਜਰਮਸ ਭਰੇਂਗੀ ਤੇ ਐਂ ਤੂੰ ਖਾਣਾ ਖਾ ਲੈਂਦੀ ਆ। ਰੀਅਲੀ ਮੈਂ ਤਾਂ ਹੈਰਾਨ ਆ ਵੀ ਐਡੇ ਗੰਦੇ ਨਹੁੰ ਕਰਕੇ ਤੂੰ ਖਾ ਕਿਵੇਂ ਲੈਂਦੀ ਆ। ਆਹ ਦੇਖ ਲਓ, ਹੈ ਕੋਈ ਸੰਗ ਸ਼ਰਮ ਵੀ ਸੁੱਡਲੇ ਮੂੰਹ ਤੇ ਤੂੰ ਫਿਲਟਰ ਲਾ ਲਿਆ ਤੇ ਆਹ ਦੰਦਾਂ ਤੇ ਇਹਨਾਂ ਤੇ ਵੀ ਫਿਲਟਰ ਲਾ ਲਾ ਕਦੇ। ਮੈਨੂੰ ਤਾਂ ਐ ਸੀ ਇਕੱਲਾ ਨੇਲ ਹੀ ਨਹੀਂ ਸਾਫ਼ ਕਰਦੀ ਹੈਗੀ, ਨਹਾਉਂਦੀ ਨਹੀਂ ਹੈਗੀ। ਇਹ ਤਾਂ ਮੈਨੂੰ ਐਂ ਲੱਗਦਾ ਬਰੱਸ਼ ਵੀ ਨਹੀਂ ਕਰਦੀ ਹੈਗੀ ਸੁੱਡਲ ਜੀ, ਇਕੱਲਾ ਖਾਣ 'ਚ ਹੀ ਧਿਆਨ ਹੁੰਦਾ ਇਹਦਾ ਤਾਂ।
ਗॉड, ਇੰਨੀ ਬੈਡ ਕਰ ਲਿਆ।
ਸੱਚੀ ਇੰਨੇ ਗੰਦੇ ਵੀ ਹੋ ਸਕਦੇ ਆ? ਕੋਈ ਨਹੀਂ ਯਾਰ, ਜੇ ਇੱਕ ਦਿਨ ਵੀਡੀਓ ਨਾ ਪਊਗੀ ਫੇਰ ਕੀ ਹੋ ਜਾਊਗਾ? ਆ ਮਾੜੀ ਮੋਟੀ ਆਪਦੀ ਵਜ੍ਹਾ ਤਾਂ ਸਵਾਰ ਲਾ, ਸਾਰਾ ਦਿਨ ਨੱਚਦੀ ਰਹੂਗੀ ਜਦੋਂ ਦੇਖੇ ਰੀਲਾਂ ਤੇ ਲੱਕ ਹਿਲਾਉਂਦੀ ਦੀ ਹਿਲਾਉਂਦੀ। ਇਹ ਭੈਣੇ ਫਿਲਟਰ ਨਾਲ ਤੁਹਾਡੇ ਰੰਗ ਹੀ ਸਾਫ਼ ਹੁੰਦੇ ਆ, ਆ ਦੰਦ ਤੇ ਨਹੁੰ ਨਹੀਂ ਤਾਂ ਖੁਦ ਨੂੰ ਕਰਨੇ ਪੈਂਦੇ ਆ ਸਾਫ਼। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ comment ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।